ਮਸ਼ੀਨਰੀ ਖਰੀਦਣੀ ਹੈ, ਕੀਟਨਾਸ਼ਕ ਖਰੀਦਣਾ ਹੈ, ਪੰਪ, ਮੋਟਰ, ਟਾਇਰ, ਠੀਕ ਹੈ, ਜਾਇਦਾਦ ਯਾਨੀ ਕਿ ਜ਼ਮੀਨ ਵੇਚਣੀ ਹੈ, ਠੀਕ ਹੈ, ਘੋੜਾ, ਪਸ਼ੂ ਧਨ, ਜਿਵੇਂ ਇਹਦੇ 'ਚ ਅੱਗੇ ਕਲਿੱਕ ਕਰ ਲੋਗੇ, ਠੀਕ ਹੈ, ਤਾਂ ਇਹਦੇ ਵਿੱਚ ਆਪਸ਼ਨ ਊਠ, ਜਿਹੜਾ ਵੀ ਪਸ਼ੂ ਖਰੀਦਣਾ ਤੁਸੀਂ, ਠੀਕ ਹੈ।
ਹੂੰ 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 ਯਾਨੀ ਕਿ ਇਹ ਤਾਂ ਕਿਸਾਨੀ ਨਾਲ ਕੋਈ ਵੀ ਸੰਬੰਧਿਤ ਚੀਜ਼ ਵੇਚ ਖਰੀਦ ਹੈ।
ਹਾਂਜੀ, ਜਦੋਂ ਵੀ ਕੋਈ ਕਿਸਾਨ ਭਰਾ ਇਹਦੇ ਤੇ ਰਜਿਸਟਰ ਹੁੰਦਾ ਹੈ ਤਾਂ ਉਸ ਦੇ ਫੋਨ ਦਾ ਐਕਸੈਸ ਐਪ ਹੈ ਜਿਹੜੀ ਨਹੀਂ ਮੰਗਦੀ, ਨਾ ਕੈਮਰੇ ਦਾ ਨਾ ਗੈਲਰੀ ਦਾ।
ਹੂੰ ਹਾਂ
ਕਿਸਾਨਾਂ ਲਈ ਟੋਟਲੀ ਫ੍ਰੀ ਹੈ, ਤਾਂ ਕਿਸੇ ਤਰ੍ਹਾਂ ਦੀ ਕੋਈ ਐਕਸੈਸ ਐਪ ਨੂੰ ਨਹੀਂ ਦੇਣਾ।
ਜੀ। ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਫੇਸਬੁੱਕ ਪੇਜ, YouTube channel ਦੇ ਉੱਤੇ। ਅੱਜ ਵਾਲੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੈ ਕਿਸਾਨ ਭਰਾਵੋ। ਅੱਜ ਆਪਾਂ ਪ੍ਰੋਫੈਸਰ ਚੀਮਾ ਜੀ ਅਤੇ ਇਹਨਾਂ ਦੀ ਪੂਰੀ ਟੀਮ ਦੇ ਨਾਲ ਗੱਲਬਾਤ ਕਰਦੇ ਹਾਂ। ਇਹਨਾਂ ਨੇ ਇੱਕ ਕਿਸਾਨ ਭਰਾਵਾਂ ਦੇ ਲਈ ਐਪ ਬਣਾਈ ਹੈ। ਕਿਸਾਨ ਭਰਾਵਾਂ ਦੇ ਲਈ, ਚਾਹੇ ਕਿਸਾਨ ਭਰਾਵਾਂ ਨੇ ਕੁਝ ਵੇਚਣਾ, ਚਾਹੇ ਕੁਝ ਖਰੀਦਣਾ, ਚਾਹੇ ਕਿਸੇ ਤਰ੍ਹਾਂ ਦੀ ਵੀ ਸਰਵਿਸ ਲੈਣੀ ਹੈ। ਫਰਜ਼ ਕਰ ਲਓ ਤੁਹਾਡੀ ਕਿਤੇ ਗੱਡੀ ਖਰਾਬ ਹੋ ਗਈ, ਤੁਹਾਨੂੰ ਮਕੈਨਿਕ ਦੀ ਲੋੜ ਆ, ਇਹ ਐਪ ਤੁਹਾਡੇ ਕੰਮ ਆਉਣ ਵਾਲੀ ਹੈ। ਤੇ ਐਪ ਦਾ ਨਾਮ ਤੁਹਾਨੂੰ ਦੱਸ ਦੇਵਾਂ, ਕਿਸਾਨ ਗੇਟਵੇ। ਇਹਦੇ ਬਾਬਤ ਆਪਾਂ ਪੂਰੀ ਗੱਲਬਾਤ ਚੀਮਾ ਸਾਹਿਬ ਦੇ ਨਾਲ ਕਰ ਦਿਆਂਗੇ। ਤੁਸੀਂ ਵੀਡੀਓ ਦੇ ਵਿੱਚ ਬਣੇ ਰਹਿਣਾ। ਕੋਈ ਵੀ ਚੀਜ਼ ਵੇਚਣੀ ਆ, ਖਰੀਦਣੀ ਆ, ਕਿਸੇ ਤਰ੍ਹਾਂ ਦਾ ਵੀ ਇਹ ਤੇ ਫਰਾਡ ਆ ਜਿਹੜਾ ਉਹ ਨਹੀਂ ਹੋਵੇਗਾ। ਐਪ ਦੀ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ ਰਾਹੀਂ ਦੇਣ ਲੱਗਿਆਂਗੇ। ਚੀਮਾ ਸਾਹਿਬ ਆਪਣੇ ਨਾਲ ਮੌਜੂਦ ਨੇ ਸੰਗਰੂਰ ਤੋਂ। ਭਾਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋ ਠੀਕ ਠਾਕ ਹੋ ਜੀ? ਸਾਰੇ ਤੋਂ ਪਹਿਲਾਂ ਤਾਂ ਭਾਜੀ ਆਪਾਂ ਨੂੰ ਐਦਾਂ ਦੱਸੋ ਚੀਮਾ ਸਾਹਿਬ ਕਿ ਆਪਾਂ ਨੇ ਐਪ ਬਣਾਈ ਕਿਉਂ ਆਂਗੀ?
ਬਿਲਕੁਲ ਜੀ, ਦੇਖੋ ਅੱਜ ਦਾ ਟਾਈਮ ਹੈ ਜਿਹੜਾ, ਤੁਹਾਨੂੰ ਪਤਾ ਹੈ ਫੇਸਬੁੱਕ ਇੰਨੀਆਂ ਐਪਸ ਚੱਲ ਰਹੀਆਂ ਨੇ।
ਹਾਂ
ਜਿਹੜਾ ਤਾਂ ਦੇਖੋ ਪੜ੍ਹਿਆ ਲਿਖਿਆ ਇਨਸਾਨ ਹੈ, ਪੜ੍ਹਿਆ ਲਿਖਿਆ ਵਰਗ ਹੈ, ਉਹਨਾਂ ਲਈ ਤਾਂ ਬਹੁਤ ਸਾਰੀਆਂ ਆਪਸ਼ਨਸ ਨੇ, ਹੈ ਨਾ।
ਜੀ। ਹੂੰ
ਘਰ ਬੈਠੇ ਪੀਜ਼ੇ ਤੋਂ ਲੈ ਕੇ, ਕੋਟ ਪੈਂਟ ਤੋਂ ਲੈ ਕੇ, ਚੱਪਲਾਂ ਤੋਂ ਲੈ ਕੇ, ਬੁਰਸ਼ ਤੋਂ ਲੈ ਕੇ, ਹੈ ਨਾ, ਕਿਸੇ ਵੀ ਤਰ੍ਹਾਂ ਦਾ ਸਮਾਨ ਉਹ ਘਰ ਬੈਠੇ ਇੱਕ ਸਕਿੰਟ 'ਚ ਮੰਗਵਾ ਸਕਦਾ ਹੈ, ਕੰਪੇਅਰ ਕਰ ਸਕਦਾ ਹੈ।
ਹੂੰ ਹਾਂ ਹੂੰ ਜੀ
ਪਰ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਜਿਹੜਾ ਕਿਸਾਨ ਭਰਾ ਨੇ, ਜਿਹੜੇ ਘੱਟ ਪੜ੍ਹੇ ਲਿਖੇ ਨੇ, ਹੈ ਨਾ, ਉਹਨਾਂ ਲਈ ਅੱਜ ਵੀ ਉਹੀ ਪੁਰਾਣਾ ਸਿਸਟਮ ਹੀ ਚੱਲਿਆ ਆ ਰਿਹਾ ਹੈ ਕਿ ਇੱਕ ਪਿੰਡ ਦੇ ਵਿੱਚ ਕਿਸਾਨ ਬੈਠਾ ਹੈ, ਮੰਨ ਲਓ ਉਹਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਹੈ ਨਾ, ਤਾਂ ਉਹਦੇ ਲਈ ਉਹ ਵਿਚਾਰਾ ਮੰਡੀ ਜਾਊਗਾ, ਟਰੈਕਟਰ ਖਰੀਦਣਾ ਉਹਨੇ, ਮੰਡੀ ਜਾਊਗਾ, 100 ਕਿਲੋਮੀਟਰ 200 ਕਿਲੋਮੀਟਰ ਦਿਹਾੜੀ ਭੰਨੂਗਾ, ਹੈ ਨਾ, ਫਿਰ ਉੱਥੇ ਕਮਿਸ਼ਨ ਦਊਗਾ।
ਜੀ। ਹੂੰ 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 ਹਾਂ ਹੂੰ ਹੂੰ
ਤਾਂ ਅਸੀਂ ਉਹ ਕਿਸਾਨ ਭਰਾਵਾਂ ਦੀਆਂ ਸਮੱਸਿਆਵਾਂ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇੱਕ ਐਪ ਤਿਆਰ ਕੀਤੀ ਹੈ ਜਿਹਦਾ ਨਾਮ ਹੈ ਕਿਸਾਨ ਗੇਟਵੇ।
ਹੂੰ ਜੀ ਜੀ।
ਇਸ ਦੇ ਜ਼ਰੀਏ ਇਹ 'ਤੇ ਰਜਿਸਟਰ ਹੋਣ ਤੋਂ ਬਾਅਦ ਜਿਹੜੇ ਕਿਸਾਨ ਭਰਾ ਨੇ ਖੇਤੀ ਨਾਲ ਸੰਬੰਧਿਤ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਉਹਨਾਂ ਨੇ ਖਰੀਦਣੀ ਹੋਵੇ, ਵੇਚਣੀ ਹੋਵੇ ਜਾਂ ਕੋਈ ਸਰਵਿਸ ਲੈਣੀ ਹੋਵੇ, ਸਰਵਿਸ ਜਿਵੇਂ ਬੋਰ ਲਵਾਉਣਾ ਹੈ, ਠੀਕ ਹੈ, ਕੰਬਾਈਨ ਚਾਹੀਦੀ ਹੈ, ਠੀਕ ਹੈ, ਖੇਤੀ 'ਚ ਬਹੁਤ ਸਾਰੇ ਕੰਮ ਇਹੋ ਜਿਹੇ ਹੁੰਦੇ ਨੇ ਜਿਹੜੇ ਕਿਸਾਨ ਭਰਾ ਮਤਲਬ ਕਿਰਾਏ ਤੇ ਕਰਾਉਂਦੇ ਨੇ, ਠੀਕ ਹੈ, ਜਿਵੇਂ ਤਾਂ ਉਹ ਸਾਰੀਆਂ ਫੈਸਿਲਿਟੀਜ਼ ਸਾਡੀ ਐਪ ਦੇ ਜ਼ਰੀਏ ਉਹਨਾਂ ਨੂੰ ਘਰ ਬੈਠੇ ਮਿਲਣਗੀਆਂ ਤੇ ਫ੍ਰੀ ਆਫ ਕਾਸਟ ਮਿਲਣਗੀਆਂ।
ਹੂੰ ਠੀਕ ਹੈ। ਹੂੰ ਹੂੰ ਹੂੰ। ਜਿਵੇਂ ਮੈਂ ਗੱਲਬਾਤ ਕੀਤੀ ਆ ਵੀ ਫਰਾਡ ਕਿਸੇ ਤਰ੍ਹਾਂ ਦਾ, ਜਿਵੇਂ ਆਪਣੇ ਕੋਈ ਸਾਈਟਾਂ ਨੇ, ਆਪਾਂ ਨਾਂ ਤਾਂ ਚਲੋ ਨਹੀਂ ਲੈਂਦੇ, ਫਰਾਡ ਹੋ ਜਾਂਦੇ ਨੇਗੇ, ਕਿਸੇ ਦਾ ਹਜ਼ਾਰਾਂ ਦਾ ਹੋ ਗਿਆ, ਕਿਸੇ ਦਾ ਲੱਖਾਂ ਦਾ ਹੋ ਗਿਆ ਨਾ।
ਹਾਂਜੀ, ਨਹੀਂ ਲੈਂਦੇ। ਹਾਂ, ਬਿਲਕੁਲ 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 ਬਿਲਕੁਲ। ਦੇਖੋ, ਸਾਡੀ ਐਪ ਹੈ ਜਿਹੜੀ ਪੂਰੀ ਤਰ੍ਹਾਂ ਨਾਲ ਸੁਰੱਖਿਅਤ ਹੈ।
ਜੀ।
ਪਹਿਲੀ ਗੱਲ ਤਾਂ ਇਹ ਪਲੇ ਸਟੋਰ ਤੇ ਤੇ ਐਪ ਸਟੋਰ ਤੇ ਦੋਨਾਂ ਤੇ ਲਿਸਟਡ ਹੈ।
ਜੀ।
ਦੂਸਰੀ ਗੱਲ, ਜਦੋਂ ਵੀ ਕੋਈ ਕਿਸਾਨ ਭਰਾ ਇਹਦੇ ਤੇ ਰਜਿਸਟਰ ਹੁੰਦਾ ਹੈ ਤਾਂ ਉਸ ਦੇ ਫੋਨ ਦਾ ਐਕਸੈਸ ਐਪ ਹੈ ਜਿਹੜੀ ਨਹੀਂ ਮੰਗਦੀ, ਨਾ ਕੈਮਰੇ ਦਾ ਨਾ ਗੈਲਰੀ ਦਾ।
ਹੂੰ। ਹਾਂ।
ਕਿਸਾਨਾਂ ਲਈ ਟੋਟਲੀ ਫ੍ਰੀ ਹੈ।
ਜੀ।
ਤਾਂ ਕਿਸੇ ਤਰ੍ਹਾਂ ਦੀ ਕੋਈ ਐਕਸੈਸ ਐਪ ਨੂੰ ਨਹੀਂ ਦੇਣਾ, ਸਿਰਫ ਉਹਨਾਂ ਦੇ ਮੋਬਾਈਲ ਨੰਬਰ ਭਰ ਕੇ ਇੱਕ OTP ਆਏਗਾ, OTP ਨਾਲ ਉਹ ਰਜਿਸਟਰ ਹੋ ਜਾਣਗੇ, ਠੀਕ ਹੈ।
ਹੂੰ। ਹੂੰ। ਜੀ।
ਤੇ ਜਿਹੜੇ ਸਰਵਿਸ ਪ੍ਰੋਵਾਈਡਰਸ ਨੇ ਜਾਂ ਚੀਜ਼ਾਂ ਵੇਚਣ ਵਾਲੇ ਨੇ, ਠੀਕ ਹੈ, ਐਜ ਏ ਸਰਵਿਸ ਪ੍ਰੋਵਾਈਡਰ ਉਹਨਾਂ ਨੇ ਰਜਿਸਟਰ ਹੋਣਾ ਹੈ, ਤਾਂ ਉਦੋਂ ਜਦੋਂ ਉਹਨਾਂ ਨੇ ਕੋਈ ਆਪਣੀ ਚੀਜ਼ ਦੀ ਐਡ ਪਾਉਣੀ ਹੈ ਕਿ ਅਸੀਂ ਇਹ ਟਰੈਕਟਰ ਵੇਚਣਾ ਹੈ, ਤਾਂ ਜਦੋਂ ਉਹਨਾਂ ਨੇ ਫੋਟੋ ਪਾਉਣੀ ਹੈ ਉਹਦੀ, ਉਸ ਟਾਈਮ ਤੇ ਐਪ ਹੈ ਜਿਹੜੀ ਐਕਸੈਸ ਮੰਗੂਗੀ ਗੈਲਰੀ ਦਾ ਜਾਂ ਕੈਮਰੇ ਦਾ।
ਹੂੰ। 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 ਜੀ।
ਅਦਰਵਾਈਜ਼ ਐਪ ਹੈ ਜਿਹੜੀ ਪੂਰੀ ਤਰ੍ਹਾਂ ਨਾਲ ਸੁਰੱਖਿਅਤ ਹੈ। ਇੱਕ ਗੱਲ ਹੋਰ, ਇੱਕ ਸੌਰੀ ਤੁਹਾਨੂੰ ਟੋਕ ਰਿਹਾ, ਇੱਕ ਗੱਲ ਹੋਰ, ਅੱਜ ਕੱਲ੍ਹ ਕੀ ਆਪਾਂ ਦੇਖਦੇ ਹਾਂ ਫਰਾਡ ਐਡਵਰਟਾਈਜ਼ਮੈਂਟ ਬਹੁਤ ਹੁੰਦੀਆਂ ਨੇ।
ਥੋੜ੍ਹਾ ਸਾਨੂੰ ਹਾਂ ਹਾਂ ਹਾਂ।
ਅਗਲਾ ਲਿਖ ਕੇ ਪਾ ਦਿੰਦਾ ਹੈ, ਮੰਨ ਲਓ ਗੱਡੀ ਦੀ ਕੀਮਤ ਹੈ 5 ਲੱਖ, ਥੱਲੇ ਲਿਖ ਦਿੰਦਾ 2 ਲੱਖ।
ਹੂੰ।
ਜਾਂ ਇੱਕ ਤੁਸੀਂ ਆਮ ਹੀ ਦੇਖੀ ਹੋਣੀ ਕਿ ਆਰਮੀ ਦਾ ਬੰਦਾ ਹੈ ਜੀ, ਮੇਰੀ ਬਦਲੀ ਹੋ ਗਈ, ਮੈਂ ਸਾਰਾ ਸਮਾਨ ਅੱਧ ਰੇਟ 'ਚ ਵੇਚ ਰਿਹਾ, ਹਨਾ।
ਹੂੰ।
ਇਹੋ ਜਿਹੇ ਬਹੁਤ ਸਾਰੇ ਫਰਾਡ ਕਿਸਾਨ ਭਰਾਵਾਂ ਨਾਲ, ਆਮ ਲੋਕਾਂ ਨਾਲ ਹੁੰਦੇ ਰਹਿੰਦੇ ਨੇ। ਇਸ ਤੋਂ ਬਚਣ ਵਾਸਤੇ ਅਸੀਂ ਇੱਕ ਸਿਸਟਮ ਤਿਆਰ ਕੀਤਾ ਹੈ ਕਿ ਜਦੋਂ ਕੋਈ ਵੀ ਯੂਜ਼ਰ ਹੈ ਜਿਹੜਾ ਆਪਣੀ ਐਡ ਹੈ ਜਿਹੜੀ ਐਪ ਤੇ ਪਾਊਗਾ, ਤਾਂ ਉਹ ਡਾਇਰੈਕਟ ਪੋਸਟ ਨਹੀਂ ਹੁੰਦੀ, ਉਹ ਪ੍ਰੋਸੈਸਿੰਗ ਦੇ ਵਿੱਚ ਹੁੰਦੀ ਹੈ।
ਹੂੰ। ਜੀ।
ਬੈਕ ਐਂਡ ਤੇ ਸਾਡੀ ਟੀਮ ਹੈ ਜਿਹੜੀ ਪਹਿਲਾਂ ਉਸ ਐਡ ਨੂੰ ਚੈੱਕ ਕਰਦੀ ਹੈ, ਵੈਰੀਫਾਈ ਕਰਦੀ ਹੈ, ਜਦੋਂ ਅਪਰੂਵ ਕਰਦੀ ਹੈ ਫਿਰ ਉਹ ਐਡ ਹੈ ਜਿਹੜੀ ਪੋਸਟ ਹੁੰਦੀ ਹੈ।
ਹੂੰ। ਹੂੰ। ਜੀ।
ਅਦਰਵਾਈਜ਼ ਓਨਾ ਚਿਰ ਉਹ ਪੋਸਟ ਨਹੀਂ ਹੁੰਦੀ ਜਿੰਨਾ ਚਿਰ ਸਾਡੀ ਬੈਕ ਐਂਡ ਟੀਮ ਵੱਲੋਂ ਅਪਰੂਵ ਨਹੀਂ ਕੀਤੀ ਜਾਂਦੀ।
ਜੀ। ਜੀ, ਯਾਨੀ ਕਿ ਪਹਿਲਾਂ ਤੁਹਾਡੀ ਟੀਮ ਉਹਨੂੰ ਚੈੱਕ ਕਰੇਗੀ, ਫੇਰ ਜਾ ਕੇ ਅਪਰੂਵ ਕਰਾਂਗੇ ਉਹਨੂੰ ਆਪਾਂ।
ਚੈੱਕ ਕਰੇਗੀ। ਹਾਂਜੀ ਹਾਂਜੀ, ਬਿਲਕੁਲ।
ਤਾਂ ਐਪ ਕਿੱਦਾਂ ਕੰਮ ਕਰਦਾ ਉਹ ਦੱਸਿਓ ਮਾੜਾ ਜਿਹਾ ਇੱਧਰ ਆ ਕੇ ਆਪਾਂ ਨੂੰ। ਤੇ ਆਹ ਦੇਖੋ
ਦੇਖੋ, ਅੱਜ ਜਦੋਂ ਪਹਿਲੀ ਆਪਾਂ ਐਪ ਖੋਲਾਂਗੇ ਤਾਂ ਇਸ ਤਰ੍ਹਾਂ ਦਾ ਇੰਟਰਫੇਸ ਹੈ ਜਿਹੜਾ ਆਏਗਾ, ਠੀਕ ਹੈ।
ਜੀ। ਹੂੰ।
ਪੰਜਾਬੀ ਦੇ ਵਿੱਚ ਵੀ ਅਵੇਲੇਬਲ ਹੈ, ਇੰਗਲਿਸ਼ ਦੇ ਵਿੱਚ ਵੀ ਅਵੇਲੇਬਲ ਹੈ।
ਜੀ।
ਆਉਣ ਵਾਲੇ ਸਮੇਂ 'ਚ ਪੂਰੇ ਇੰਡੀਆ ਦੀਆਂ ਹਰ ਰੀਜਨਲ ਲੈਂਗੁਏਜ ਦੇ ਵਿੱਚ ਇਹ ਅਵੇਲੇਬਲ ਹੋਏਗੀ, ਠੀਕ ਹੈ।
ਜੀ।
ਦੇਖੋ, ਇਹਦੇ ਵਿੱਚ ਪਹਿਲਾਂ ਇੱਥੇ ਆ ਗਈਆਂ ਦੋ ਆਪਸ਼ਨਾਂ, ਖਰੀਦੋ, ਵੇਚੋ।
ਵੇਚੋ।
ਖਰੀਦੋ ਤੇ ਕਲਿੱਕ ਕਰੋਗੇ ਤਾਂ ਤੁਸੀਂ ਮਸ਼ੀਨਰੀ ਖਰੀਦਣੀ ਹੈ, ਕੀਟਨਾਸ਼ਕ ਖਰੀਦਣਾ ਹੈ, ਪੰਪ, ਮੋਟਰ, ਟਾਇਰ, ਠੀਕ ਹੈ, ਜਾਇਦਾਦ ਯਾਨੀ ਕਿ ਜ਼ਮੀਨ ਵੇਚਣੀ ਹੈ, ਠੀਕ ਹੈ, ਘੋੜਾ, ਪਸ਼ੂ ਧਨ, ਜਿਵੇਂ ਇਹਦੇ 'ਚ ਅੱਗੇ ਕਲਿੱਕ ਕਰ ਲੋਗੇ, ਠੀਕ ਹੈ, ਤਾਂ ਇਹਦੇ ਵਿੱਚ ਆਪਸ਼ਨ ਊਠ, ਜਿਹੜਾ ਵੀ ਪਸ਼ੂ ਖਰੀਦਣਾ ਤੁਸੀਂ, ਠੀਕ ਹੈ।
ਹੂੰ। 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 ਯਾਨੀ ਕਿ ਇਹ ਤਾਂ ਕਿਸਾਨੀ ਨਾਲ ਕੋਈ ਵੀ ਸੰਬੰਧਿਤ ਚੀਜ਼ ਵੇਚ ਖਰੀਦ ਹੈ।
ਹਾਂਜੀ, ਫਸਲ ਹੋ ਗਿਆ, ਸੈਲੇਜ ਹੋ ਗਿਆ, ਫਲ ਸਬਜ਼ੀਆਂ ਹੋ ਗਈਆਂ, ਦੇਖੋ ਬਾਇਓਮਾਸ ਹੋ ਗਿਆ, ਠੀਕ ਹੈ।
ਹਾਂ। ਹੂੰ।
ਉਸ ਤੋਂ ਬਾਅਦ ਆ ਗਿਆ ਵੇਚਣ ਦੀ ਆਪਸ਼ਨ।
ਵੇਚਣ ਦੀ।
ਵੇਚਣ ਦੇ ਵਿੱਚ ਵੀ ਦੇਖੋ ਮਸ਼ੀਨਰੀ ਕੈਟਾਗਰੀ ਆ ਗਈ, ਘੋੜਾ, ਪਸ਼ੂ ਧਨ ਆ ਗਿਆ, ਜਾਇਦਾਦ ਆ ਗਈ, ਫਸਲ, ਸਬਜ਼ੀਆਂ, ਠੀਕ ਹੈ, ਹਰਾ ਚਾਰਾ ਹੋ ਗਿਆ, ਬਾਇਓਮੈਟ੍ਰਿਕ ਹੋ ਗਿਆ।
ਹੂੰ। ਜੀ।
ਤੀਜੀ ਜਿਹੜੀ ਆਪਸ਼ਨ ਹੈ ਇਹਦੇ ਵਿੱਚ, ਉਹ ਹੈਗੀ ਹੈ ਸਰਵਿਸਿਜ਼।
ਜੀ।
ਮਤਲਬ ਜਿਹੜੇ ਲੋਕ ਮੰਨ ਲਓ ਕੰਬਾਈਨ ਕਿਰਾਏ ਤੇ ਦਿੰਦੇ ਨੇ ਜਾਂ ਪੰਪ ਲਗਾਉਂਦੇ ਨੇ, ਟੁੱਲੂ ਪੰਪ ਲਗਾਉਂਦੇ ਨੇ, ਮੋਟਰ ਲਾਉਂਦੇ ਨੇ, ਉਹਨਾਂ ਵਾਸਤੇ ਮਸ਼ੀਨਰੀ ਦੇ ਵਿੱਚ ਕਲਿੱਕ ਕਰੋ।
ਹੂੰ ਹੂੰ
ਅੱਗੇ ਟਰੈਕਟਰ, ਹਾਰਵੈਸਟਰ, ਰੀਪਰ, ਜਿਹੜੀ ਜਿਹੜੀ ਚੀਜ਼ ਵੇਚਣੀ ਹੈ ਆਪਣੀ, ਉਹਨਾਂ ਨੇ ਰਜਿਸਟਰ ਕੀਤਾ ਹੋਇਆ।
ਹਾਂ ਜੀ।
ਬੋਰਵੈਲ ਆ ਗਿਆ, ਮੋਟਰ ਆ ਗਿਆ, ਪਾਣੀ ਤੇ ਮਿੱਟੀ ਦੀ ਜਾਂਚ।
ਜੀ।
ਇਹ ਇੱਕ ਬੜੀ ਅੱਛੀ ਚੀਜ਼ ਹੈ।
ਜੀ।
ਬਹੁਤੇ ਕਿਸਾਨ ਭਰਾਵਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਉਹਨਾਂ ਦੀ ਮਿੱਟੀ ਦੇ ਵਿੱਚ ਕਿਹੜੀ ਚੀਜ਼ ਦੀ ਕਮੀ ਹੈ ਤੇ ਉਹ ਪਤਾ ਹੀ ਨਹੀਂ ਕਰ ਪਾਉਂਦੇ।
ਹੂੰ ਹੂੰ ਜੀ।
ਤਾਂ ਇਸ ਐਪ ਦੇ ਵਿੱਚ ਇੱਥੇ ਜਾ ਕੇ ਜਦੋਂ ਕਲਿੱਕ ਕਰੋਗੇ ਤਾਂ ਤੁਹਾਡੇ ਏਰੀਏ ਦੇ ਵਿੱਚ ਨੇੜੇ ਤੇੜੇ ਜਿੱਥੇ ਵੀ ਲੈਬੋਰਟਰੀ ਹੋਏਗੀ, ਉਹਦੀ ਜਾਣਕਾਰੀ ਕਿਸਾਨ ਇੱਥੋਂ ਲੈ ਕੇ ਆਪਣੀ ਮਿੱਟੀ ਦਾ ਜਿਹੜਾ ਟੈਸਟ ਕਰਾ ਸਕਦੇ ਨੇ, ਤਾਂ ਕਿ ਉਹਨਾਂ ਨੂੰ ਇਹ ਪਤਾ ਲੱਗ ਸਕੇ ਕਿ ਉਹਨਾਂ ਦੀ ਮਿੱਟੀ ਦੇ ਵਿੱਚ ਕਿਹੜੇ ਤੱਤਾਂ ਦੀ ਘਾਟ ਹੈ।
ਹੂੰ ਜੀ। ਘਾਟ ਹੈਗੀ।
ਜੀ ਬਿਲਕੁਲ।
ਜੀ।
ਇਸ ਤਰ੍ਹਾਂ ਦੇ ਹੋਰ ਅੱਗੇ ਬਰੀਡਿੰਗ ਹੋ ਗਈ, ਠੀਕ ਹੈ, ਪਸ਼ੂ ਬਰੀਡਿੰਗ ਹੋ ਗਈ, ਘੋੜਾ ਕੁੱਤੇ ਟ੍ਰੇਨਰ।
ਜੀ।
ਅੱਜ ਕੱਲ੍ਹ ਸ਼ੌਂਕੀਆ ਘੋੜੇ ਤੇ ਕੁੱਤੇ ਆਮ ਰੱਖੇ ਜਾਂਦੇ ਨੇ, ਬਟ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਇਹਨਾਂ ਨੂੰ ਟ੍ਰੇਨ ਕਿੱਥੋਂ ਕਰਾਈਏ।
ਹੂੰ ਹੂੰ ਜੀ।
ਠੀਕ ਹੈ, ਤਾਂ ਇਹ 'ਤੇ ਕਲਿੱਕ ਕਰਕੇ ਉਹਨਾਂ ਦੇ ਏਰੀਏ ਦੇ ਵਿੱਚ ਜਿਹੜੇ ਵੀ ਟ੍ਰੇਨਰ ਅਵੇਲੇਬਲ ਹੋਣਗੇ, ਉਹਨਾਂ ਦੀ ਜਾਣਕਾਰੀ ਇਸ ਐਪ ਦੇ ਜ਼ਰੀਏ ਉਹਨਾਂ ਨੂੰ ਮਿਲ ਜਾਏਗੀ।
ਜਾਣੀ ਕਿ ਇੱਕ ਪਲੇਟਫਾਰਮ 'ਤੇ ਤੁਸੀਂ ਕਾਫੀ ਜਾਣੇ ਇਕੱਠੇ ਕਰਤੇ ਤੇ ਕਿਸਾਨਾਂ ਲਈ ਇਹ ਸਹਾਈ ਹੋਣ ਵਾਲੀ ਚੀਜ਼ ਹੈਗੀ।
ਜੀ ਬਿਲਕੁਲ।
ਕਾਫੀ ਸਾਰੇ ਚੀਜ਼ਾਂ ਵੇਚ ਖਰੀਦ ਸਕਦੇ ਆਂਗੇ। ਇਹਦਾ ਕੋਈ ਆਪਾਂ ਨੂੰ ਕਿਰਾਇਆ ਭਾੜਾ ਕੀ ਦੇਣਾਗਾ ਵੈਸੇ?
ਦੇਖੋ, ਜਿਹੜੇ ਤਾਂ ਕਿਸਾਨ ਭਰਾ ਇਸ ਐਪ ਦੇ ਜ਼ਰੀਏ ਖਰੀਦਦਾਰੀ ਕਰਨਗੇ, ਉਹਨਾਂ ਲਈ ਇਹ ਟੋਟਲੀ ਫ੍ਰੀ ਹੈ, ਉਹਨਾਂ ਨੇ ਕੋਈ ਪੈਸਾ ਨਹੀਂ ਦੇਣਾ।
ਜੀ। ਜੀ।
ਜਿਹੜੇ ਭਰਾ ਇਸ ਐਪ ਦੇ ਜ਼ਰੀਏ ਚੀਜ਼ਾਂ ਵੇਚਣਗੇ ਜਾਂ ਆਪਣੀਆਂ ਸਰਵਿਸਿਜ਼ ਲੋਕਾਂ ਨੂੰ ਪ੍ਰੋਵਾਈਡ ਕਰਵਾਉਣਗੇ, ਉਹਨਾਂ ਲਈ ਨੋਮੀਨਲ ਜਿਹਾ ਚਾਰਜ ਹੈਗਾ ਜੀ ਉਹਨਾਂ ਨੂੰ, ਕਿਉਂਕਿ ਦੇਖੋ ਕੋਈ ਵੀ ਇਨਸਾਨ ਕੋਈ ਕੰਮ ਕਰਦਾ ਹੈ ਤਾਂ ਪੈਸਾ ਕਮਾਉਣ ਲਈ ਕਰਦਾ, ਠੀਕ ਹੈ।
ਹੂੰ ਹੂੰ ਜੀ। ਹਾਂ, ਪੈਸਾ ਕਮਾਉਣ ਲਈ।
ਤਾਂ ਕਿਉਂਕਿ ਐਪ ਬਣਾਉਣ 'ਤੇ ਵੀ ਖਰਚਾ, ਅੱਗੇ ਇਹਨੂੰ ਚਲਾਉਣ ਵਾਸਤੇ ਵੀ ਟੀਮ ਹੈ ਪੂਰੀ, ਹੈ ਨਾ।
ਹੂੰ
ਤਾਂ ਅਸੀਂ ਇਹ ਸੋਚਿਆ ਕਿ ਕਿਸਾਨ ਭਰਾਵਾਂ ਲਈ ਕੋਈ ਚਾਰਜ ਨਹੀਂ ਰੱਖਿਆ ਗਿਆ, ਉਹ ਬਿਲਕੁਲ ਫ੍ਰੀ ਹੈ, ਉਹ ਇਸ ਤੋਂ ਖਰੀਦਦਾਰੀ ਕਰ ਸਕਦੇ ਨੇ, ਸਰਵਿਸਿਜ਼ ਲੈ ਸਕਦੇ ਨੇ।
ਜੀ। ਹੂੰ ਹੂੰ
ਜਿਹੜੇ ਲੋਕਾਂ ਦਾ ਬਿਜ਼ਨਸ ਇਸ ਐਪ ਦੇ ਜ਼ਰੀਏ ਵਧੇਗਾ, ਜਿਹੜੇ ਇਸ ਐਪ ਦੇ ਜ਼ਰੀਏ ਆਪਣਾ ਬਿਜ਼ਨਸ ਵਧਾਉਣਗੇ ਜਾਂ ਆਪਣੀਆਂ ਸਰਵਿਸਿਜ਼ ਪ੍ਰੋਵਾਈਡ ਕਰਾਉਣਗੇ, ਉਹਨਾਂ ਲਈ ਨੋਮੀਨਲ ਜਿਹਾ ਚਾਰਜ ਅਸੀਂ ਰੱਖਿਆ ਹੋਇਆ।
ਜੀ। ਹੂੰ ਜੀ। ਉਹ ਮਤਲਬ ਕਿ ਵਿੱਚ ਹੀ ਪਤਾ ਲੱਗ ਜਾਏਗਾ।
ਹਾਂਜੀ, ਉਹ ਜਦੋਂ ਐਪ ਦੇ ਵਿੱਚ ਜਾ ਕੇ ਬਤੌਰ ਸਰਵਿਸ ਪ੍ਰੋਵਾਈਡਰ ਜਾਂ ਬਤੌਰ ਵੇਚਣ ਵਾਲਾ ਰਜਿਸਟਰਡ ਕਰਨਗੇ ਤਾਂ ਅੱਗੇ ਉਹਦੀ ਡਿਟੇਲ ਆ ਜਾਏਗੀ ਕਿ ਪਹਿਲੀਆਂ ਕੁਝ ਪੋਸਟਾਂ ਉਹਨਾਂ ਲਈ ਫ੍ਰੀ ਹੋਣਗੀਆਂ, ਠੀਕ ਹੈ।
ਹੂੰ ਹੂੰ ਹੂੰ
ਉਸ ਤੋਂ ਬਾਅਦ ਅੱਗੇ ਪੈਕ ਨੇ, ਉਹ ਆਪਣੀ ਲੋੜ ਅਨੁਸਾਰ ਉਸ ਤਰ੍ਹਾਂ ਦਾ ਪੈਕ ਉਹ ਚੂਜ਼ ਕਰ ਲੈਣਗੇ।
ਜੀ। ਯਾਨੀ ਕਿ ਪੈਕੇਜ ਦਿੱਤੇ ਹੋਏ ਤੁਸੀਂ ਕਿੰਨੇ ਸਾਲ ਲਈ, ਮਹੀਨੇ ਲਈ?
ਹਾਂਜੀ, ਕਿੰਨੀਆਂ ਪੋਸਟਾਂ, ਕਿੰਨਾ ਸਮਾਂ, ਠੀਕ ਹੈ, ਹਫਤੇ 'ਚ 3 ਪੋਸਟਾਂ, 5 ਪੋਸਟਾਂ, ਅਲੱਗ-ਅਲੱਗ ਛੋਟੇ ਤੋਂ ਲੈ ਕੇ ਵੱਡੇ ਪੈਕ ਅਵੇਲੇਬਲ ਨੇ, ਠੀਕ ਹੈ, ਤਾਂ ਉਹ ਆਪਣੀ ਲੋੜ ਅਨੁਸਾਰ ਜਿਹੜੇ ਨੇ ਲੈ ਸਕਦੇ ਨੇ।
ਜੀ। ਠੀਕ ਹੈ। ਜਿਵੇਂ ਆਪਾਂ ਸਰਵਿਸ ਦੀ ਗੱਲ ਕਰੀਏ, ਸਰਵਿਸ ਪੂਰੀਆਂ ਫੁੱਲ ਹੋਣਗੀਆਂ ਜਾਂ ਸਰਵਿਸ ਦਿੱਤੀ ਜਾਊਗੀ ਇਸ ਤਰ੍ਹਾਂ ਹੀ?
ਬਿਲਕੁਲ ਬਿਲਕੁਲ। ਦੇਖੋ, ਸਾਡੀ ਐਪ ਹੈ ਜਿਹੜੀ, ਇਹ ਸਰਵਿਸ ਪ੍ਰੋਵਾਈਡਰ ਤੇ ਉਪਭੋਗਤਾ ਨੂੰ ਮਿਲਾਉਣ ਦਾ ਕੰਮ ਕਰਦੀ ਹੈ, ਠੀਕ ਹੈ।
ਹੂੰ ਹੂੰ ਜੀ।
ਹੌਲੀ ਹੌਲੀ ਇਹ 'ਤੇ ਰਜਿਸਟਰਡ ਹੋ ਰਹੇ ਨੇ, ਠੀਕ ਹੈ।
ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਲਗਭਗ ਹਰ ਇੱਕ ਸਰਵਿਸ ਪ੍ਰੋਵਾਈਡਰ ਇਸ ਐਪ 'ਤੇ ਲਿਸਟਡ ਹੋਏਗਾ, ਕਿਉਂਕਿ ਦੇਖੋ ਦੋਨਾਂ ਨੂੰ ਫਾਇਦਾ ਹੈ ਨਾ।
ਜੀ। ਹੂੰ
ਜਿਹੜਾ ਸਰਵਿਸ ਪ੍ਰੋਵਾਈਡਰ ਹੈ ਉਸ ਨੂੰ ਇਹ ਫਾਇਦਾ ਹੈ ਕਿ ਉਹ ਇਸ ਐਪ 'ਤੇ ਰਜਿਸਟਰ ਹੋਣ ਨਾਲ ਉਹਦੀ ਜਿਹੜੀ ਰੀਚ ਹੈ ਉਹ ਪੂਰੇ ਭਾਰਤ 'ਚ ਪਹੁੰਚ ਗਈ।
ਹੂੰ ਜੀ।
ਠੀਕ ਹੈ ਜੀ, ਉਸ ਨੂੰ ਕੰਮ ਵੱਧ ਮਿਲੇਗਾ, ਬਿਜ਼ਨਸ ਵੱਧ ਮਿਲੇਗਾ।
ਜੀ।
ਠੀਕ ਹੈ, ਜਿਹੜਾ ਯੂਜ਼ਰ ਹੈ ਉਹਨੂੰ ਘਰ ਬੈਠੇ ਜਾਣਕਾਰੀ ਤੇ ਸਰਵਿਸ ਮਿਲ ਰਹੀ ਹੈ।
ਜੀ।
ਆਮ ਤੌਰ 'ਤੇ ਤੁਸੀਂ ਦੇਖਿਆ ਜਿਹੜੀਆਂ ਵੱਡੀਆਂ ਫਰਮਾਂ ਨੇ ਉਹ ਲੱਖਾਂ ਰੁਪਏ ਐਡਵਰਟਾਈਜ਼ਮੈਂਟ 'ਤੇ ਖਰਚਾ ਕਰਦੀਆਂ ਨੇ, ਹੈ ਨਾ?
ਜੀ।
ਉਹ ਇਸੇ ਕਰਕੇ ਕਰਦੀਆਂ ਨੇ ਨਾ ਤਾਂ ਕਿ ਲੋਕਾਂ ਤੱਕ ਉਹਨਾਂ ਦੀ ਗੱਲ ਪਹੁੰਚੇ ਵੀ ਅਸੀਂ ਆਹ ਚੀਜ਼ ਵੇਚਦੇ ਹਾਂ ਭਾਈ, ਆਹ ਸਾਡੇ ਪਲੱਸ ਪੁਆਇੰਟ ਨੇ ਜਾਂ ਅਸੀਂ ਆਹ ਸਰਵਿਸ ਦਿੰਦੇ ਹਾਂ।
ਹੂੰ
ਤਾਂ ਜਿਹੜੇ ਲੋਕ ਛੋਟੇ ਸ਼ਹਿਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਆਪਣਾ ਬਿਜ਼ਨਸ ਕਰਦੇ ਨੇ, ਠੀਕ ਹੈ, ਉਹਨਾਂ ਕੋਲ ਇਹ ਆਪਸ਼ਨ ਨਹੀਂ ਹੁੰਦੀ ਕਿ ਉਹ ਲੋਕਾਂ ਤੱਕ ਰੀਚ ਕਿਵੇਂ ਕਰਨ, ਪਹੁੰਚਣ ਕਿਵੇਂ, ਆਪਣੀ ਗੱਲ ਕਿਵੇਂ ਪਹੁੰਚਾਉਣ। ਤਾਂ ਉਹਨਾਂ ਲਈ ਅਸੀਂ ਇਹ ਐਪ ਹੈ ਜਿਹੜੀ ਬਹੁਤ ਲਾਹੇਵੰਦ ਹੋਏਗੀ, ਜਿਹੜੇ ਛੋਟੇ ਸ਼ਹਿਰਾਂ ਦੇ ਵਿੱਚ ਬੈਠ ਕੇ ਆਪਣਾ ਬਿਜ਼ਨਸ ਕਰਦੇ ਨੇ, ਹੈ ਨਾ, ਖੇਤੀ ਦੇ ਸੰਦ ਬਣਾਉਂਦੇ ਨੇ।
ਹੂੰ ਜੀ।
ਜਾਂ ਕਿਸੇ ਨੇ ਹੁਣ ਇੱਕ ਛੋਟੀ ਜਿਹੀ ਗੱਲ, ਜਿਵੇਂ ਮੈਂ ਪਿਛਲੀ ਵੀਡੀਓ 'ਚ ਵੀ ਕੀਤੀ ਸੀ, ਆਮ ਤੌਰ 'ਤੇ ਦੇਖਿਆ ਕਿ ਸੰਗਰੂਰ ਦੀਆਂ ਕੰਬਾਈਨਾਂ ਅੰਮ੍ਰਿਤਸਰ ਜਾ ਕੇ ਵਾਢੀ ਕਰਦੀਆਂ ਨੇ, ਅੰਮ੍ਰਿਤਸਰ ਦੀਆਂ ਕੰਬਾਈਨਾਂ ਸੰਗਰੂਰ ਆ ਕੇ ਵਾਢੀ ਕਰਦੀਆਂ ਨੇ।
ਹਾਂ, ਹੁੰਦਾ ਹੈ।
ਹੁੰਦਾ ਹੈ ਨਾ ਆਮ ਤੌਰ 'ਤੇ ਇਹ। ਤੇ ਦੇਖੋ ਕਿੰਨਾ ਸਮਾਂ ਵੇਸਟ ਗਿਆ, ਕਿੰਨਾ ਡੀਜ਼ਲ ਵੇਸਟ ਗਿਆ।
ਹੂੰ
ਕਾਰਨ ਕਿ ਉਹਨਾਂ ਬੰਦਿਆਂ ਕੋਲ ਉਹਨਾਂ ਦੇ ਨੰਬਰ ਨੇ, ਉਹਨਾਂ ਕੋਲ ਉਹਨਾਂ ਦੇ ਨੰਬਰ ਨੇ, ਇੱਕ ਸਿਲਸਿਲਾ ਬਣਿਆ ਆ ਰਿਹਾ, ਉਹ ਚੱਲੀ ਜਾਂਦਾ।
ਹੂੰ ਹੂੰ ਜੀ।
ਤਾਂ ਇਸ ਐਪ 'ਤੇ ਰਜਿਸਟਰ ਹੋਣ ਤੋਂ ਬਾਅਦ ਇੱਕ ਜਿਹੜਾ ਕਿਸਾਨ ਹੈ ਜਦੋਂ ਸਰਚ ਕਰੇਗਾ ਤਾਂ ਉਸ ਦੇ ਏਰੀਏ ਦੇ ਵਿੱਚ ਜਿੰਨੀਆਂ ਵੀ ਕੰਬਾਈਨਾਂ ਹੋਣਗੀਆਂ ਉਹਨਾਂ ਦੀ ਡਿਟੇਲ ਪਲੱਸ ਉਹਨਾਂ ਦੇ ਨੰਬਰ ਉਹਦੇ ਆ ਜਾਣਗੇ, ਪਲੱਸ ਜਿਹੜੇ ਲੋਕਾਂ ਨੇ ਪਿਛਲੀ ਵਾਰੀ ਉਹਨਾਂ ਕੰਬਾਈਨਾਂ ਦੀ ਸਰਵਿਸ ਵਰਤੀ ਸੀ ਉਹਨਾਂ ਦੇ ਰਿਵਿਊ ਆ ਜਾਣਗੇ ਜੀ, ਕਿ ਉਹ ਉਸ ਕੰਬਾਈਨ ਵਾਲੇ ਬਾਰੇ ਜਾਂ ਉਹਦੀ ਸਰਵਿਸ ਬਾਰੇ ਕੀ ਲਿਖਦੇ ਨੇ, ਕਿ ਬੰਦਾ ਵਧੀਆ ਹੈ ਜਾਂ ਨਹੀਂ ਵਧੀਆ, ਜਾਂ ਸਟ੍ਰਿਕਟ ਹੈ ਵੀ ਭਾਈ ਜਿੰਨੇ ਪੈਸੇ ਕਰ ਲਿਓ ਅੜਦਾ ਹੈ, ਜਾਂ ਜੋ ਵੀ ਉਹਨਾਂ ਦੇ ਮਤਲਬ ਰੇਟਿੰਗ ਹੈ 3 ਸਟਾਰ, 2 ਸਟਾਰ, 5 ਸਟਾਰ, ਠੀਕ ਹੈ, ਪਲੱਸ ਰਿਵਿਊ।
ਹੂੰ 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 ਠੀਕ ਹੈ ਹੂੰ ਠੀਕ ਹੈ। ਹੂੰ
ਤਾਂ ਹੁਣ ਇੱਥੇ ਬੈਠਾ ਕਿਸਾਨ ਹੈ ਜਿਹੜਾ, ਉਹਨੂੰ ਅੰਮ੍ਰਿਤਸਰੋਂ ਕੰਬਾਈਨ ਮੰਗਾਉਣ ਦੀ ਲੋੜ ਨਹੀਂ
ਜੀ, ਯਾਨੀ ਕਿ ਉਹਨੂੰ ਨੇੜੇ ਨੇੜੇ ਦੇ ਬੰਦੇ ਦੇ ਤੇ ਤੁਸੀਂ।
ਜੀ। ਬਿਲਕੁਲ, ਅਸੀਂ ਉਹਨਾਂ ਨੂੰ ਮਿਲਾਉਣ ਦਾ ਕੰਮ ਕੀਤਾ ਤਾਂ ਕਿ ਸਮੇਂ ਦੀ ਬਰਬਾਦੀ ਨਾ ਹੋਵੇ, ਪੈਸੇ ਦੀ ਬਰਬਾਦੀ ਨਾ ਹੋਵੇ, ਤੇ ਵਿੱਚ ਜਿਹੜੇ ਵਿਚੋਲਗੇ ਨੇ ਇੱਕ ਅਸੀਂ ਉਹਨੂੰ ਦੂਰ ਕੀਤਾ।
ਜੀ। ਹੂੰ ਹੂੰ ਠੀਕ ਹੈ ਜੀ।
ਜਿਵੇਂ ਹੁਣ ਕਿਸੇ ਕਿਸਾਨ ਨੇ ਮੰਨ ਲਓ ਟਰੈਕਟਰ ਖਰੀਦਣਾ ਹੈ, ਪਹਿਲਾਂ ਤਾਂ ਉਹ 100 ਕਿਲੋਮੀਟਰ 150 ਕਿਲੋਮੀਟਰ ਦੂਰ ਜਾਊਗਾ ਮੰਡੀ 'ਤੇ, ਠੀਕ ਹੈ, ਫਿਰ ਉੱਥੇ ਜਾ ਕੇ ਕਿਸੇ ਡੀਲਰ ਦੇ ਥਰੂ ਉਹ ਸੌਦਾ ਕਰੂਗਾ, ਡੀਲਰ ਵਿੱਚੋਂ ਕਮਿਸ਼ਨ ਵੀ ਲਊਗਾ, ਕੁਝ ਓਹਲਾ ਵੀ ਰੱਖੂਗਾ, ਹੈ ਨਾ, ਗੱਲਾਂ 'ਚ ਲਾ ਕੇ ਆਮ ਜਿਹੜੇ ਮਤਲਬ ਬਹੁਤੇ ਤੇਜ਼ ਤਰਾਰ ਨਹੀਂ ਹੁੰਦੇ ਜੱਟ, ਲੁੱਟੇ ਵੀ ਜਾਂਦੇ ਨੇ ਵਿਚਾਰੇ, ਹੈ ਨਾ।
ਹੂੰ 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 ਲਏਗਾ ਜੀ। ਹੂੰ ਹਾਂ ਹਾਂ ਹਾਂ।
ਇਸ ਐਪ ਦੇ ਜ਼ਰੀਏ ਕਿਸਾਨ ਹੈ ਜਿਹੜਾ ਰਜਿਸਟਰ ਹੋਣ ਤੋਂ ਬਾਅਦ ਉਹ ਸਰਚ ਕਰੂਗਾ ਕਿ ਮੈਂ ਮੰਨ ਲਓ ਫੋਰ ਐਗਜ਼ਾਮਪਲ ਫਲਾਣੀ ਕੰਪਨੀ ਦਾ ਫਲਾਣਾ ਟਰੈਕਟਰ ਸਰਚ ਕਰੂਗਾ, ਤਾਂ ਆਪਣੇ ਏਰੀਏ ਦੇ ਵਿੱਚ ਜਿੰਨੇ ਵੀ ਟਰੈਕਟਰ, ਉਹ ਟਰੈਕਟਰ ਜਿਹੜਾ ਉਹ ਲੈਣਾ ਚਾਹੁੰਦਾ ਉਸ ਕੰਪਨੀ ਦੇ ਵੇਚਣ ਲਈ ਹੈਗੇ ਨੇ, ਲੋਕਾਂ ਨੇ ਪਾਏ ਹੋਏ ਨੇ, ਉਹਦੀ ਲਿਸਟ ਉਹਦੇ ਕੋਲ ਆ ਜਾਏਗੀ।
ਹੂੰ ਜੀ। ਹੂੰ ਜੀ।
ਤਾਂ ਉਹਦੇ ਵਿੱਚੋਂ ਉਹ ਉਸ ਟਰੈਕਟਰ ਦੀਆਂ ਫੋਟੋਆਂ ਦੇਖ ਕੇ, ਉਹਦੀ ਜਾਣਕਾਰੀ ਦੇਖ ਕੇ ਨੰਬਰ ਐਪ ਤੋਂ ਮਿਲ ਜੇਗਾ। ਡਾਇਰੈਕਟ ਜਿਹੜਾ ਮਾਲਕ ਨਾਲ ਸੰਪਰਕ ਹੋਏਗਾ ਉਹਦਾ, ਵਿੱਚ ਵਿਚਾਲੇ ਕੋਈ ਵਿਚੋਲਗਾ ਨਹੀਂ।
ਜੀ।
ਹਾਂ, ਨਾ ਹੀ ਐਪ ਨੇ ਕੋਈ ਪੈਸਾ ਲੈਣਾ।
ਡਾਇਰੈਕਟ ਉਹਨਾਂ ਨੇ ਰੇਟ ਆਪਦਾ ਬੰਨ ਲੈਣਾ।
ਡਾਇਰੈਕਟ ਖਰੀਦਦਾਰ ਤੇ ਵੇਚਣ ਵਾਲੇ ਦੀ ਡਾਇਰੈਕਟ ਆਪਸ 'ਚ ਗੱਲ ਕਰਵਾ ਦੇਣੀ ਹੈ।
ਜੀ।
ਇਹੀ ਸਾਡਾ ਮਕਸਦ ਹੈ।
ਯਾਨੀ ਤੁਹਾਡਾ ਉੱਥੇ ਕੋਈ ਰੋਲ ਨਹੀਂ ਹੈਗਾ ਉਸ ਤੋਂ ਬਾਅਦ ਉਹਨਾਂ ਨੂੰ ਜਦੋਂ ਮਿਲ ਗਏ।
ਨਹੀਂ, ਪੈਸੇ ਕੰਨੀਓ ਸਾਡਾ ਕੋਈ ਰੋਲ ਨਹੀਂ, ਅਸੀਂ ਸਿਰਫ ਉਹਨਾਂ ਨੂੰ ਮਿਲਾਉਣਾ ਹੈ।
ਜੀ। ਚਲੋ, ਸਰਵਿਸ ਤਾਂ ਤੁਹਾਡੀ ਇਹ ਮੈਂ ਕਹਿੰਦਾ ਵੀ ਬਹੁਤ ਜਲਦੀ ਕਾਮਯਾਬ ਵੀ ਹੋਏਗੀ ਤੇ ਬੈਟਰ ਵੀ ਹੈਗੀ ਆ, ਸੇਫ ਵੀ ਹੈਗੀ ਆ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋਗੇ। ਹੋਰ ਕੋਈ ਇਹਦੇ ਵਿੱਚ ਨਵੀਂ ਚੀਜ਼ ਤਾਂ ਨਹੀਂ ਹੈਗੀ ਦੱਸਣ ਦੇ ਲਈ?
ਹਾਂ ਬਿਲਕੁਲ, ਨਵੀਂ ਚੀਜ਼ ਇਹ ਹੈ ਜੀ, ਜਿਵੇਂ ਦੇਖੋ ਅੱਜ ਦੇ ਸਮੇਂ ਦੇ ਵਿੱਚ ਇੱਕ ਬੱਕਰੀਆਂ ਦਾ ਧੰਦਾ ਬਹੁਤ ਚੱਲ ਰਿਹਾ ਹੈ, ਬਹੁਤ ਲੋਕ ਜਿਹੜੇ ਇਸ ਧੰਦੇ ਨੂੰ ਅਪਣਾ ਰਹੇ ਨੇ।
ਜੀ। ਹੂੰ।
ਹੁਣ ਕਿਸੇ ਬੰਦੇ ਨੇ ਪਹਿਲੀ ਗੱਲ ਚਲੋ ਬੱਕਰੀਆਂ ਲੈਣੀਆਂ ਹੀ ਨੇ, ਹੈ ਨਾ, ਨਵਾਂ ਬੰਦਾ ਉਹਨੂੰ ਕੁਝ ਨਹੀਂ ਪਤਾ ਕਿੱਥੇ ਜਾਵੇ ਉਹ, ਉਹਨੇ ਸਰਚ ਕਰ ਲਿਆ, ਕਿਤੋਂ ਪੁੱਛ ਲਿਆ ਕਿ ਮੈਂ ਫਲਾਣੀ ਬੀਟਲ ਕੰਪਨੀ ਦੀਆਂ ਬੱਕਰੀਆਂ ਲੈਣੀਆਂ ਨੇ, ਠੀਕ ਹੈ, ਤਾਂ ਸਾਡੀ ਐਪ 'ਤੇ ਰਜਿਸਟਰ ਹੋਵੇ, ਜਦੋਂ ਭਰੇਗਾ ਅੱਗੇ ਪਸ਼ੂ ਧਨ ਦੇ ਵਿੱਚ ਜਾ ਕੇ ਬੱਕਰੀਆਂ 'ਤੇ ਕਲਿੱਕ ਕਰੇਗਾ, ਬੀਟਲ ਲਿਖੇਗਾ, ਤਾਂ ਉਸ ਦੇ ਏਰੀਏ ਦੇ ਵਿੱਚ ਜਿੰਨੀਆਂ ਵੀ ਬੀਟਲ ਬਰੀਡ ਦੀਆਂ ਬੱਕਰੀਆਂ ਵੇਚਣ ਵਾਲੇ ਨੇ, ਉਹਨਾਂ ਦੇ ਨੰਬਰ ਉਹਦੇ ਕੋਲ ਆ ਜਾਣਗੇ।
ਹੂੰ। ਜੀ। ਜੀ। ਹੂੰ। ਹੂੰ। ਜੀ। ਜੀ।
ਪਹਿਲੀ ਗੱਲ ਤਾਂ ਉਹ ਤਿੰਨਾਂ ਚਾਰਾਂ ਨੂੰ ਜਿੰਨੇ ਵੀ ਆ ਗਏ ਫੋਨ ਕਰਕੇ ਉਹਨੂੰ ਰੇਟ ਦਾ ਆਈਡੀਆ ਹੋ ਜਾਊਗਾ।
ਜੀ।
ਦੂਜੇ ਪਾਸੇ ਜੇ ਉਹ ਕਿਸੇ ਆਪਣੇ ਮਿੱਤਰ ਪਿਆਰੇ ਨਾਲ ਕਿਸੇ ਇੱਕ ਕੋਲ ਜਾਂਦਾ ਹੈ, ਤਾਂ ਜੋ ਉਹਨੇ ਰੇਟ ਕਹਿ ਤਾ ਉਹਨੂੰ ਉਹੀ ਮੰਨਣਾ ਪੈਣਾ, ਕਿਉਂਕਿ ਉਹਨੂੰ ਮਾਰਕੀਟ ਦਾ ਰੇਟ ਨਹੀਂ ਪਤਾ, ਨਵਾਂ ਬੰਦਾ।
ਹੂੰ। ਹੂੰ।
ਜਦ ਕਿ ਇਸ ਐਪ ਦੇ ਜ਼ਰੀਏ ਉਹਦੇ ਕੋਲ ਬਹੁਤ ਸਾਰੀਆਂ ਆਪਸ਼ਨਸ ਆ ਜਾਣਗੀਆਂ। 5-6 ਬੰਦੇ ਨੇ ਜਿਹੜੇ ਬੀਟਲ ਬੱਕਰੀਆਂ ਵੇਚਦੇ ਨੇ, ਤਾਂ ਉਹ ਸਾਰਿਆਂ ਨਾਲ ਗੱਲ ਕਰੇਗਾ ਤਾਂ ਉਹਨੂੰ ਰੇਟ ਦਾ ਆਈਡੀਆ ਹੋ ਜਾਏਗਾ, ਕੰਪੈਰੀਜ਼ਨ ਕਰ ਸਕਦਾ ਕਿ ਕੀ ਰੇਟ ਚੱਲ ਰਿਹਾ।
ਜੀ। ਜੀ।
ਠੀਕ ਹੈ ਜੀ, ਇਹ ਫਾਇਦਾ ਹੋ ਗਿਆ। ਦੂਸਰੀ ਗੱਲ, ਕਿਸੇ ਬੰਦੇ ਨੇ ਘਰੇ ਘੋੜੀ ਰੱਖੀ ਹੈ ਸ਼ੌਂਕ ਨਾਲ, ਜਾਂ ਹੈ ਨਾ ਕੁੱਤਾ ਰੱਖਿਆ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਜਾਨਵਰ ਰੱਖਿਆ, ਠੀਕ ਹੈ, ਨਵਾਂ ਬੰਦਾ ਹੈ ਜਾਂ ਪੁਰਾਣਾ ਬੰਦਾ ਹੈ, ਉਸ ਨੂੰ ਵੈਟਰਨਰੀ ਡਾਕਟਰ ਦੀ ਕਿਤੇ ਨਾ ਕਿਤੇ ਲੋੜ ਜ਼ਰੂਰ ਪੈਂਦੀ ਹੈ।
ਜੀ। ਪੈਂਦੀ ਹੈ।
ਠੀਕ ਹੈ, ਤਾਂ ਇਸ ਐਪ ਦੇ ਜ਼ਰੀਏ ਉਸਨੂੰ ਘਰ ਬੈਠੇ ਉਸ ਏਰੀਏ ਦੇ ਵਿੱਚ ਜਿੰਨੇ ਵੀ ਵੈਟਰਨਰੀ ਡਾਕਟਰ ਨੇ ਉਹਨਾਂ ਦੀ ਲਿਸਟ ਆ ਜਾਏਗੀ ਵਿਦ ਫੋਨ ਨੰਬਰ, ਪਲੱਸ ਜਿਹੜੇ ਲੋਕਾਂ ਨੇ ਉਸ ਡਾਕਟਰ ਸਾਹਿਬ ਦੀਆਂ ਸਰਵਿਸਿਜ਼ ਪਹਿਲਾਂ ਵਰਤੀਆਂ ਨੇ ਉਹਨਾਂ ਦੇ ਰਿਵਿਊ ਆ ਜਾਣਗੇ ਕਿ ਉਹ ਉਸ ਡਾਕਟਰ ਸਾਹਿਬ ਬਾਰੇ ਕੀ ਸੋਚਦੇ ਨੇ, ਕਿੰਨੇ ਸਟਾਰ ਦਿੰਦੇ ਨੇ।
ਜੀ। ਹੂੰ। ਜੀ। ਜੀ। ਹੂੰ।
ਕਿਉਂਕਿ ਦੇਖੋ ਇਹ ਵੀ ਹੈ ਨਾ, ਮੰਨ ਲਓ ਆਪਣੀ ਜਾਨਵਰ ਨੂੰ ਕੋਈ ਬਹੁਤੀ ਸੀਰੀਅਸ ਸਮੱਸਿਆ ਨਹੀਂ ਹੈਗੀ, ਹਨਾ, ਖਾਣਾ ਨਹੀਂ ਖਾ ਰਿਹਾ, ਕੱਖ ਕੰਡਾ ਨਹੀਂ ਖਾ ਰਿਹਾ, ਤਾਂ ਆਪਾਂ ਉਸ ਤਰ੍ਹਾਂ ਦੇ ਡਾਕਟਰ ਨੂੰ ਬੁਲਾਵਾਂਗੇ।
ਹੂੰ। ਹੂੰ।
ਜੇ ਹੁਣ ਘੋੜੀ ਹੈ, ਉਹਨੂੰ ਬੰਨ ਪੈ ਗਿਆ, ਤਾਂ ਫਿਰ ਆਪਾਂ ਕੋਈ ਆਮ ਡਾਕਟਰ ਤੋਂ ਥੋੜ੍ਹੀ ਉਹਦਾ ਇਲਾਜ ਕਰਵਾ ਸਕਦੇ ਹਾਂ, ਉਹਦੇ ਨਾਲ ਤਾਂ ਉਹਦਾ ਨੁਕਸਾਨ, ਹਾਂ ਉਹਦੇ ਲਈ ਤਾਂ ਆਪਾਂ ਨੂੰ ਪ੍ਰੋਫੈਸ਼ਨਲ ਚਾਹੀਦਾ।
ਹੂੰ। ਹਾਂ, ਉਹ ਆਪਾਂ ਨੂੰ ਪ੍ਰੋਫੈਸ਼ਨਲ ਚਾਹੀਦਾ ਜੀ। ਜੀ।
ਤਾਂ ਉਸ ਹਿਸਾਬ ਨਾਲ ਤੁਸੀਂ ਸਹੀ ਡਾਕਟਰ ਦੀ ਚੋਣ ਕਰ ਸਕਦੇ ਹੋ ਇਸ ਐਪ ਦੇ ਜ਼ਰੀਏ।
ਜੀ। ਬਾਕੀ ਉਹਦੇ ਨਾਲ ਰਿਵਿਊ ਜ਼ਰੂਰ ਹੈਗੇ ਨੇ ਨਾ, ਉਹ ਜਿਹੜੀ ਪਲੱਸ ਪੁਆਇੰਟ ਵਾਲੀ ਗੱਲ ਹੈ।
ਹਾਂਜੀ ਹਾਂ, ਰਿਵਿਊ ਹੈਗੇ ਨੇ, ਪਲੱਸ ਪੁਆਇੰਟ ਵਾਲੀ ਗੱਲ ਹੈ।
ਸੋ ਇਹ ਚੀਜ਼ ਵਰਤਣੀ ਚਾਹੀਦੀ ਹੈ ਸਾਰੇ ਕਿਸਾਨ ਭਰਾਵਾਂ ਨੂੰ। ਇਸ ਚੀਜ਼ ਨੂੰ ਸ਼ੇਅਰ ਵੀ ਕਰੋ ਤਾਂ ਜੋ ਹੋਰ ਵੀਰਾਂ ਨੂੰ ਪਤਾ ਲੱਗ ਸਕੇ ਕਿ ਇਹ ਐਪ ਦੇ ਰਾਹੀਂ ਆਪਾਂ ਵੇਚ ਵੀ ਸਕਦੇ ਹਾਂ, ਕੁਝ ਖਰੀਦ ਵੀ ਸਕਦੇ ਹਾਂ। ਤੇ ਕਿਸਾਨ ਭਰਾਵਾਂ ਦੇ ਲਈ ਮੈਂ ਕਹਿੰਦਾ ਵੀ ਇਹ ਐਪ ਹੈ ਜਿਹੜੀ ਉਹ ਪਹਿਲੀ ਵਾਰ ਲਾਂਚ ਹੋਈ ਆ, ਉਹ ਵੀ ਜ਼ਿਲ੍ਹਾ ਸੰਗਰੂਰ ਤੋਂ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਕਿਉਂ ਭਾਜੀ ਚੀਮਾ ਸਾਹਿਬ, ਕੋਈ ਗੱਲ ਰਹਿ ਤਾਂ ਨਹੀਂ ਗਈ? ਮੇਰੇ ਹਿਸਾਬ ਨਾਲ ਤੁਸੀਂ ਸਾਰਾ ਕੁਝ ਦੱਸ ਹੀ ਦਿੱਤਾ, ਜੇ ਦੱਸਣੀ ਰਹਿੰਦੀ ਤਾਂ ਦੱਸ ਸਕਦੇ ਹੋਗੇ।
ਹਾਂਜੀ, ਹਾਂ, ਬਸ ਇੰਨਾ ਹੀ ਦੱਸਣਾ ਚਾਹਾਂਗਾ ਜੀ, ਇੱਕ ਤਾਂ ਸਾਡੀ ਐਪ ਹੈ ਜਿਹੜੀ ਪੂਰੀ ਤਰ੍ਹਾਂ ਨਾਲ ਸੇਫ ਹੈ, ਠੀਕ ਹੈ।
ਜੀ
ਦੂਸਰੀ ਗੱਲ, ਕਿਸਾਨਾਂ ਲਈ ਬਿਲਕੁਲ ਫ੍ਰੀ ਹੈ, ਠੀਕ ਹੈ।
ਜੀ। ਹੂੰ
ਬਸ, ਤੇ ਇਸ ਐਪ ਨੂੰ ਡਾਊਨਲੋਡ ਕਰੋ, ਇਸ ਨੂੰ ਵਰਤੋ, ਇਸ ਦਾ ਫਾਇਦਾ ਉਠਾਓ, ਇਹ ਤੁਹਾਡੇ ਲਈ ਹੀ ਬਣਾਈ ਗਈ ਹੈ, ਠੀਕ ਹੈ। ਜੇ ਕੋਈ ਤੁਹਾਨੂੰ ਇਹਦੇ ਵਿੱਚ ਚੇਂਜ ਦੀ ਲੱਗਦਾ ਹੈ ਕਿ ਆਹ ਗੱਲ ਐਡ ਹੋਣੀ ਚਾਹੀਦੀ ਹੈ, ਠੀਕ ਹੈ, ਤਾਂ ਕੰਟੈਕਟ ਅਸ ਦੇ ਵਿੱਚ ਜਾ ਕੇ ਸਾਨੂੰ ਜ਼ਰੂਰ ਲਿਖੋ।
ਹੂੰ ਹੂੰ
ਅਸੀਂ ਤੁਹਾਡੇ ਲਈ ਹੀ ਬਣਾਈ ਹੈ, ਤੁਹਾਡੀਆਂ ਜ਼ਰੂਰਤਾਂ ਦੇ ਅਨੁਸਾਰ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ 'ਚ ਚੇਂਜਸ ਵੀ ਕਰਦੇ ਰਹਾਂਗੇ।
ਜੀ। ਤੇ ਬਹੁਤ ਬਹੁਤ ਧੰਨਵਾਦ ਚੀਮਾ ਸਾਹਿਬ ਤੁਹਾਡਾ ਚੰਗੀ ਜਾਣਕਾਰੀ ਦੇਣ ਦੇ ਲਈ, ਕਿਸਾਨ ਭਰਾਵਾਂ ਲਈ ਸਮਾਂ ਵੀ ਕੱਢਿਆ ਤੇ ਬਹੁਤ ਵਧੀਆ ਪਲੇਟਫਾਰਮ ਵੀ ਦਿੱਤਾ।
ਸਤਿ ਸ਼੍ਰੀ ਅਕਾਲ। ਪਲੇਟਫਾਰਮ।
ਸ਼ੁਕਰੀਆ ਜੀ।